ਡੇਲੀ ਆਇਆ ਕਰਨਾ। ਡੇਲੀ। ਚਲੋ ਚਲੋ, ਕੱਢੋ ਕੱਢੋ ਗੱਡੀ, ਕੱਢੋ।
ਸਰ।
ਦੁਬਾਰਾ ਇੱਥੇ ਨਜ਼ਰ ਆ ਗਏ ਨਾ ਮੈਨੂੰ, ਗੋਲੀ ਲਾ ਕੇ ਤਿੱਤਰ।
ਜਿਹੜਾ ਚੱਲ ਰਿਹਾ ਆਪਣੇ ਸਰਚ ਅਭਿਆਨ ਸਰ, ਇਹਦੇ ਕੀ ਕਹਿਣਾ?
ਇਹਦੇ ਵਿੱਚ ਅੱਜ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਈਗਲ 5 ਆਪਰੇਸ਼ਨ ਜਿਹੜਾ ਸਾਡਾ ਚੱਲ ਰਿਹਾ। ਇਹਦੇ ਵਿੱਚ ਹੌਟਸਪੌਟ ਦੇ ਦੁਆਰਾ ਅਸੀਂ, ਸਾਡੀ ਕੰਟੀਨਿਊ ਚੱਲ ਰਿਹਾ ਵੀ ਅਸੀਂ ਹੌਟਸਪੌਟ ਨੂੰ ਘੇਰ ਕੇ, ਘੇਰ ਕੇ ਫਿਰ ਸ਼ੱਕੀ ਬੰਦਿਆਂ ਦੀ ਤਲਾਸ਼ੀ ਕਰਦੇ ਹਾਂ। ਉੱਥੇ ਜਿਹੜੇ ਵੀ ਸ਼ੱਕੀ ਬੰਦੇ ਮਿਲਦੇ ਆ, ਉਹਨਾਂ ਨੂੰ ਰਾਊਂਡ ਅਪ ਕਰਕੇ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ। ਇਸ ਦੇ ਵਿੱਚ ਅੱਜ ਇੱਕ ਐਡੀਸ਼ਨਲ ਚੀਜ਼ ਇਹ ਅਸੀਂ ਜੋੜ ਲਈ ਵੀ ਜਿਹੜਾ ਸਾਡਾ ਓਟ ਸੈਂਟਰ ਹੈ ਸਿੰਘੋਵਾਲ ਹਸਪੀਟਲ ਵਿਖੇ, ਇੱਥੇ ਦੀ ਕੰਪਲੇਂਟ ਸੀਗੀ ਵੀ ਜਿਹੜੇ ਬਹੁਤ ਸਾਰੇ ਨਸ਼ੇ ਵਾਲੇ ਜਿਹੜੇ ਐਡਿਕਟਸ ਹੈਗੇ ਨੇ, ਉਹ ਆਪਣੀ ਦਵਾਈ ਲੈਣ ਆਉਂਦੇ ਨੇ, ਦਵਾਈ ਲੈਣ ਤੋਂ ਬਾਅਦ ਉਹ ਆਮ ਮਰੀਜ਼ਾਂ ਨੂੰ ਪਰੇਸ਼ਾਨ ਕਰਦੇ ਨੇ ਜਾਂ ਉਹ ਦਵਾਈ ਲੈਣ ਤੋਂ ਬਾਅਦ ਵੀ ਇੱਥੇ ਹੀ ਸਾਰਾ ਦਿਨ ਅਵਾਰਾਗਰਦੀ ਜਿਹੀ ਕਰਦੇ ਰਹਿੰਦੇ ਨੇ, ਲੋਕਾਂ ਨੂੰ ਤੰਗ ਕਰਦੇ ਨੇ, ਇੱਥੇ ਖੜ੍ਹੇ ਰਹਿੰਦੇ ਨੇ, ਜਾਂ ਇਹ ਵੀ ਕੰਪਲੇਂਟ ਆਉਂਦੀ ਆ ਵੀ ਉਹ ਅੱਗੇ ਵੀ ਗੋਲੀ ਜਿਹੜੀ ਹੈ ਸੇਲ ਕਰ ਦਿੰਦੇ ਨੇ। ਤੇ ਇਸ ਨੂੰ ਸੰਬੰਧਿਤ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਅਸੀਂ ਇੱਥੇ ਆ ਕੇ ਰੇਡ ਕੀਤੀ ਸੀਗੀ ਤੇ ਜਿਹੜੇ ਨਸ਼ੇ ਵਾਲੇ ਜਿਹੜੇ ਐਡਿਕਟਸ ਜਿਹੜੇ ਨੇ ਉਹਨਾਂ ਨੂੰ ਮਿਲੇ, ਉਹਨਾਂ ਨੂੰ ਤਾੜਨਾ ਵੀ ਕੀਤੀ ਗਈ, ਉਹਨਾਂ ਨੂੰ ਸਬਕ ਸਿਖਾਇਆ ਗਿਆ। ਔਰ ਜਿਹੜੀਆਂ ਸਾਡੀਆਂ ਕੁਝ ਹੋਰ ਅਬਜ਼ਰਵੇਸ਼ਨ ਨੇ ਹੌਸਪੀਟਲਸ ਦੇ ਬਾਰੇ ਜਾਂ ਇਹ ਜਿਹੜਾ ਓਟ ਸੈਂਟਰ ਦੇ ਬਾਰੇ, ਉਹਦੇ ਬਾਰੇ ਐਸਐਮਓ ਸਾਹਿਬ ਨੂੰ ਮੈਂ ਬੈਠ ਕੇ ਉਹਨਾਂ ਨੂੰ ਦੱਸ ਦਿੱਤਾ ਵੀ ਆਹ ਸਾਡੀਆਂ ਅਬਜ਼ਰਵੇਸ਼ਨ ਨੇ, ਇਹਨਾਂ ਦੇ ਉੱਤੇ ਧਿਆਨ ਰੱਖਿਆ ਜਾਏ ਤੇ ਅਸੀਂ ਕਿਸੇ ਵੇਲੇ ਵੀ ਆ ਕੇ ਸਰਪ੍ਰਾਈਜ਼ ਚੈੱਕ ਸਟਾਕ ਦਾ ਜਾਂ ਹੋਰ ਕੁਝ ਵੀ ਕਰ ਸਕਦੇ ਹਾਂ ਤੇ ਇਹਨੂੰ ਆਪਣਾ ਘਰ ਆਪ ਹੀ ਸੰਭਾਲਿਆ ਜਾਏ ਤੇ ਜ਼ਿਆਦਾ ਵਧੀਆ ਜੀ।
ਸਰ, ਪੁਲਿਸ ਵੱਲੋਂ ਕਾਫੀ ਸਖਤੀ ਜਿਹੜੀ ਦੱਸੀ ਜਾ ਰਹੀ ਹੈ, ਕਿੱਦਾਂ ਨਤੀਜੇ ਸਾਹਮਣੇ ਆ ਰਹੇ ਤੁਹਾਡੇ?
ਦੇਖੋ ਜੀ, ਨਤੀਜੇ ਤੁਹਾਡੇ ਸਾਹਮਣੇ ਆ। ਸਾਡੇ ਵੇਲੇ ਇਸ ਵੇਲੇ ਡੀਡਾ ਜਿਹੜਾ ਇੱਕ ਵਾਰੀ ਜਿਹੜਾ ਕ੍ਰਾਈਮ ਦਾ ਹੱਬ ਮੰਨਿਆ ਜਾਂਦਾ ਸੀਗਾ, ਇਸ ਵੇਲੇ ਡੀਡੇ ਦੇ ਵਿੱਚ ਕੋਈ ਵੀ ਇਹੋ ਜਿਹਾ ਸੇਲ ਦਾ, ਚਿੱਟੇ ਦਾ ਕੋਈ ਵੀ ਕੰਮ ਨਹੀਂ ਹੈਗਾ। ਵਾਂਖਾ ਪੂਰੀ ਤਰ੍ਹਾਂ ਸ਼ਾਂਤ ਹੈ। ਆਪਾਂ ਪਨਿਆੜ ਦੇ ਵਿੱਚ ਵੀ ਸਾਡੀ ਲਗਭਗ 90%, 80% ਸ਼ਾਂਤੀ ਹੈ। ਸਿਰਫ ਦੋ ਤਿੰਨ ਮੇਰੇ ਟਾਰਗੇਟ ਹੈਗੇ ਨੇ, ਉਹ ਸਾਡੀਆਂ ਪਕੜ ਤੋਂ ਅਜੇ ਦੂਰ ਭੱਜੇ ਹੋਏ ਨੇ ਤੇ ਉਹ ਵੀ ਅਸੀਂ ਕਾਬੂ ਕਰ ਲਏ ਤੇ ਪਨਿਆੜ ਨੂੰ ਵੀ ਆਪਾਂ ਸ਼ਾਂਤ ਕਰ ਦੇਣਾ। ਸਾਡੇ ਤਿੰਨ ਹੀ ਮੇਨ ਜਿਹੜੇ ਹੌਟਸਪੌਟ ਸੀਗੇ ਔਰ ਤਿੰਨਾਂ ਨੂੰ ਅਸੀਂ ਜਿਹੜਾ ਪੂਰਾ ਅੰਡਰ ਕੰਟਰੋਲ ਰੱਖਿਆ ਹੋਇਆ।
ਸਰ, ਇਸ ਤੋਂ ਬਾਅਦ ਹੁਣ ਤੁਹਾਡਾ ਕਿੱਥੇ ਜਾ ਆਪਰੇਸ਼ਨ ਚੱਲਣਾ ਹੁਣ?
ਇਸ ਵੇਲੇ ਇਸ ਤੋਂ ਬਾਅਦ ਅਸੀਂ ਅਗਲੇ ਪੁਆਇੰਟ ਤੇ ਜਾ ਰਹੇ ਹਾਂ ਤੇ ਉੱਥੇ ਜਾ ਕੇ ਆਪਣਾ ਸਾਡੀ ਆਲਰੇਡੀ ਉੱਥੇ ਨਾਕੇਬੰਦੀ ਹੋ ਗਈ ਹੈ ਤੇ ਹੁਣ ਜਿਹੜੀਆਂ ਰੇਡ ਟੀਮਾਂ ਨੇ ਉਹ ਜਿਹੜੀਆਂ ਉੱਥੇ ਜਾ ਰਹੀਆਂ।